ਲੈ ਵੀ ਸੱਜਣੋ, ਆਪਾਂ ਚੱਲੇ ਆ ਪੱਠੇ ਲੈਣ ਤੇ ਵਲੌਗ ਇੱਥੇ ਸ਼ੁਰੂ ਕਰਦੇ ਆ। ਇਹ ਰੂਟੀਨ ਦੇ ਕੰਮ ਹੁੰਦੇ ਆ, ਪੱਠੇ ਲਿਆਉਣੇ, ਵੱਢਣੇ, ਕੁਤਰਨੇ, ਪਾਉਣੇ। ਕੀ ਹਾਲ ਹੈ ਜੀ? ਵਧੀਆ ਜੀ, ਵਧੀਆ। ਤੜਕੇ ਤੜਕੇ ਹਰੇਕ ਬੰਦਾ ਇੱਕ ਦੂਜੇ ਨੂੰ ਬੁਲਾਉਂਦਾ, ਪਿੰਡਾਂ ਦਾ ਮਾਹੌਲ ਹੈ ਇਹ। ਸਤਿ ਸ੍ਰੀ ਅਕਾਲ ਵਗੈਰਾ। ਤੜਕੇ ਤੜਕੇ ਵਿਊ ਬੜਾ ਵਧੀਆ ਆਉਂਦਾ ਕੈਮਰੇ ਦੇ ਵਿੱਚ। ਪੱਠਿਆਂ ਦਾ ਕੰਮ ਠੰਡੇ ਠੰਡੇ ਨਿਬੇੜਨਾ ਪੈਂਦਾ ਹੁਣ, ਕਿਉਂਕਿ ਗਰਮੀ ਬਹੁਤ ਹੋ ਜਾਂਦੀ ਹੈ ਮੁੜ ਕੇ। ਲੈ ਵੀ ਕੁੱਤਾ ਮਸਤ ਹੋਇਆ ਪਿਆ ਅੱਗੇ। ਉੱਠ ਬਈ ਉੱਠ, ਐ ਨਹੀਂ ਕੰਮ ਚੱਲਣਾ, ਸਾਈਡ ਤੇ ਹੋ ਮਾੜਾ ਜਿਹਾ। ਆਪਣਾ ਖੇਤ ਇੱਕ ਕਿਲੋਮੀਟਰ ਵਾਟ ਤੇ ਹੀ ਆ, ਮਸਾਂ ਇੱਕ ਜਾਂ ਅੱਧਾ ਕਿਲੋਮੀਟਰ ਵਾਟ ਹੋਊਗਾ। ਉਹ ਆਪਣੇ ਤੁਸੀਂ ਤੁਹਾਨੂੰ ਦਿਖਦਾ ਹੋਊਗਾ ਫਾਰਮ ਬਹੁਤ ਆ ਆਪਣੇ ਪਿੰਡ, ਲਗਭਗ ਬਾਈ ਦੇ ਕਰੀਬ ਫਾਰਮ ਆ। ਕੁਛ ਨਵੇਂ ਵੀ ਪਾਈ ਜਾਂਦੇ, ਹੁਣ ਤੁਹਾਨੂੰ ਦਿਖਾਉਣੇ, ਇੱਕ ਮੁੰਡਾ ਪਾਈ ਜਾਂਦਾ ਇੱਥੇ ਨਵਾਂ ਸ਼ੈੱਡ। ਕਿਵੇਂ ਜੱਸੇ? ਆਹ ਸ਼ੈੱਡ ਨਵਾਂ ਪਾਈ ਜਾਂਦਾ ਮੁੰਡਾ, ਬਹੁਤ ਵਧੀਆ ਗਾਈਆਂ ਦਾ। ਹੋਰ ਮੈਂ ਕਿਹਾ ਪਾ ਦਈਏ ਵੀਡੀਓ।
ਸਟਾਰਟਅਪ ਸ਼ੁਰੂ ਕੀਤੇ ਹੋਏ ਆ ਗਾਈਆਂ ਦੇ ਸਾਡੇ ਪਿੰਡ 'ਚ, ਬਹੁਤ ਵਧੀਆ। ਸਾਰੇ ਮੁੰਡੇ ਬਹੁਤ ਮਿਹਨਤ ਕਰ ਰਹੇ ਆ, ਕੋਈ ਕਿਸੇ ਕੰਮ 'ਚ, ਕੋਈ ਕਿਸੇ 'ਚ, ਪਸ਼ੂਆਂ 'ਚ ਵੀ ਬਹੁਤ ਮਿਹਨਤ ਕਰ ਰਹੇ ਆ। ਤੇ ਸ਼ੈੱਡ ਬਹੁਤ ਜ਼ਿਆਦਾ ਬਾਈ ਜਿਵੇਂ ਸਪੈਸ਼ਲ ਨੰਬਰ ਫਾਰਮਿੰਗ 'ਚ ਮੁਕਤਸਰ ਜ਼ਿਲ੍ਹੇ ਦਾ ਸਭ ਤੋਂ ਮੋਹਰੀ ਪਿੰਡ ਹੈ ਸਾਡਾ ਸੀਰ ਵਾਲੀ। ਹੁਣ ਤੁਹਾਨੂੰ ਅੱਗੇ ਮੱਕੀ ਵੀ ਵਿਖਾਵਾਂਗੇ ਆਪਾਂ। ਲੈ ਵੀ ਸੱਜਣੋ, ਇੱਕ ਹੁਣ ਤੁਹਾਨੂੰ ਦਿਖਾਉਣਾ ਮੱਕੀਆਂ ਜਿੱਦੇ ਆਪਣੀਆਂ ਇੱਥੋਂ ਸ਼ੁਰੂ ਹੋ ਜਾਂਦੀਆਂ ਆਪਣੇ ਪਿੰਡ ਦੀਆਂ ਮੱਕੀਆਂ। ਤੇ ਮੋਟਰਾਂ ਵਾਲੀ ਲਾਈਟ ਵੀ ਚੱਲੀ ਜਾਂਦੀ ਆ। ਸਾਡੇ ਪਾਣੀ ਉੱਤੇ ਹੀ ਆ, ਤਾਂ ਕਰਕੇ ਮੋਟਰਾਂ ਸਾਡੇ ਪੰਜ ਪੰਜ ਦੀਆਂ ਚੱਲਦੀਆਂ, ਪੰਜ ਪੰਜ ਦੀਆਂ। ਪਾਣੀ ਬਹੁਤ ਜ਼ਿਆਦਾ। ਤੇ ਮੱਕੀ ਆਪ ਉੱਚੇ ਥਾਂ 'ਤੇ ਫਿਰਦੇ ਆ, ਕੱਦ ਬਹੁਤ ਆ ਮੱਕੀਆਂ ਦੇ, ਤੇ ਆਪਾਂ ਰਾਹ 'ਤੇ ਫਿਰਦੇ ਆ, ਇਸ ਕਰਕੇ ਥੋੜ੍ਹੀ ਜਿਹੀ ਤੁਹਾਨੂੰ ਦਿਖਦੀ ਹੋਊਗੀ ਕਿਤੇ ਡਾਊਨ ਆ, ਪਰ ਮੱਕੀ ਇਹ ਅਠਾਰਾਂ ਚੁਤਾਲੀ ਆ। ਇੱਥੋਂ ਮੱਕੀਆਂ ਸ਼ੁਰੂ ਹੋ ਜਾਂਦੀਆਂ। ਤੇ ਬਸ ਆਹੀ ਝੋਨਾ ਇਸ ਏਰੀਏ 'ਚ ਲੱਗਿਆ ਇਕੱਲਾ, ਬਾਕੀ ਸਾਰੀਆਂ ਮੱਕੀਆਂ ਖੜੀਆਂ ਹਜੇ ਬਾਸਮਤੀਆਂ ਤੇ ਛੱਬੀ ਝੋਨੇ ਲੱਗਣੇ ਆ। ਪਨੀਰੀਆਂ ਇੱਕਦਮ ਰੈਡੀ ਆ। ਇਹ ਤਾਂ ਝੋਨਾ ਹਜੇ ਕਿਸੇ ਦਾ ਜਿਹੜੇ ਘਰ ਦਾ ਹੈਗਾ ਉਹ ਤੋਂ ਕੱਦੂ ਨਹੀਂ ਚੱਜ ਨਾਲ ਹੋਇਆ, ਘਾਟ ਆ ਥੋੜ੍ਹੀ ਜਿਹੀ ਝੋਨੇ ਨੂੰ ਇਸ ਨੂੰ। ਠੇਕੇ 'ਤੇ ਲਿਆ ਕਿਸੇ ਬੰਦੇ ਨੇ। ਤੇ ਪਾਣੀ ਸਾਡੇ ਮਿੱਠਾ, ਪੰਜ ਦੀ ਮੋਟਰ ਯਾਨੀ ਕਿ ਫੁੱਲ ਪਾਣੀ ਕੱਢਦੀ ਆ ਸਾਡੇ। ਜੇ ਸਾਢੇ ਸੱਤ ਜਾਂ ਦੂਜੀ ਹਾਈ ਹੈੱਡ ਪਾਉਣੇ ਆ ਤਾਂ ਉਹ ਬੋਰ ਖਰਾਬ ਕਰ ਦਿੰਦੀ ਆ। ਪਹਿਲਾਂ ਲੋਕਾਂ ਨੇ ਵੇਖੀ ਸੀਗੀ। ਮੱਛੀ ਮੋਟਰ ਨਹੀਂ ਸਾਡੇ ਕਿਸੇ ਵੀ ਮਿਲੂਗੀ ਤੁਹਾਨੂੰ, ਸਾਡੇ ਦੂਜੀਆਂ ਹੀ ਆ, ਕਿਉਂਕਿ ਪਾਣੀ ਉੱਤੇ ਆ। ਇਸ ਸਾਈਡ ਪਾਣੀ ਮਿੱਠੇ ਆ ਜਿੱਧਰ ਆਪਾਂ ਜਾਈ ਜਾਂਦੇ ਆਪਣਾ ਖੇਤ ਆ, ਤੇ ਬਾਕੀ ਸਾਰੇ ਮੰਨ ਲਓ ਪਾਸੇ ਖਾਰਾ ਪਾਣੀ ਆ।
ਇਹ ਚਾਰ ਵਾਲੇ ਟੋਏ ਆ ਬਈ ਜੀ, ਸਾਰਿਆਂ ਨੇ ਪੱਟੇ ਹੋਏ ਆ, ਬਸ ਭਰ ਦੇਣਗੇ, ਦਿਨ ਦਸ ਹੀ ਆ। ਦਸਾਂ ਦਿਨਾਂ ਨੂੰ ਮੱਕੀ ਦਾ ਚਾਰ ਪੈ ਜਾਣਾ ਤੇ ਇੱਥੇ ਮੁੜ ਕੇ ਬਾਸਮਤੀ ਜਾਂ ਛੱਬੀ ਝੋਨਾ ਲੱਗ ਜਾਣਾ। ਆ ਸਾਡੇ ਗੁਆਂਢੀਆਂ ਨੇ ਇੱਥੇ ਨਵੇਂ ਬੋਰ ਕੀਤੇ ਆ, ਪੰਜ ਦਾ ਪਾਣੀ ਬਣਾਇਆ ਸਾਡੇ ਐ। ਜਿਵੇਂ ਇੱਕ ਆਹ ਟੋਆ ਦਿਖਦਾ ਹੋਊ, ਇੱਕ ਉਹ, ਇਹ ਚਾਰ ਬੋਰ ਕੀਤੇ ਆ। ਤਿੰਨਾਂ ਤੇ ਵੀ ਬਣ ਜਾਂਦਾ ਪਾਣੀ, ਚਾਰਾਂ ਤੇ ਵੀ ਬਣ ਜਾਂਦਾ। ਇਹ ਆ ਗਿਆ ਪੁਲ, ਇੱਥੋਂ ਲੈ ਕੇ ਜਾਂਦਾ ਸਾਰਾ ਪਿੰਡ ਪਾਣੀ ਐਸ ਨਲਕੇ ਤੋਂ। ਆ ਜਾਓ ਆ ਜਾਓ ਆ ਜਾਓ। ਜਿਵੇਂ ਆਹ ਮੁੰਡੇ ਭਰਨ ਆ ਗਏ ਪਾਣੀ, ਇਸ ਨਲਕੇ ਤੋਂ ਸਾਰਾ ਪਿੰਡ ਪਾਣੀ ਲੈ ਕੇ ਜਾਂਦਾ, ਬਹੁਤ ਪਾਣੀ ਮਿੱਠਾ। ਇੱਥੋਂ ਆਪਣੇ ਖੇਤ ਨੂੰ ਮੁੜੂਗੀ ਬਈ। ਲਓ ਬਈ, ਆਹ ਆਪਣੇ ਗੁਆਂਢੀਆਂ ਦੀ ਮੱਕੀ ਆ ਗਈ। ਇਹ ਆ ਗਿਆ ਬਾਈ ਜੀ ਆਪਣੀ ਕੱਸੀ ਸੂਆ ਡੋਡੀ, ਕੋਈ ਸੂਆ ਕਹਿੰਦਾ ਹੁੰਦਾ, ਕੋਈ ਕੱਸੀ ਕਹਿੰਦਾ। ਇਹ ਸਾਡੀ ਨਿਕਲਦੀ ਆ ਭੋਲੂ ਵਾਲੇ ਚੋਂ, ਭੋਲੂ ਵਾਲੇ ਕੋਲੋਂ ਨਹਿਰਾਂ ਚੋਂ ਨਿਕਲਦਾ ਇਹ, ਵੱਡੀਆਂ ਚੋਂ। ਆ ਇੱਥੋਂ ਸ਼ੁਰੂ ਹੋ ਗਿਆ ਜੀ ਆਪਣਾ, ਇਹ ਆਪਣੀ ਮੱਕੀ ਆ ਗਈ। ਆਪਾਂ ਦਸ ਫੁੱਟ ਉੱਚੇ ਫਿਰਦੇ ਹਾਂ ਇਹਦੇ ਤੋਂ ਤੇ ਕੱਦ ਕਾਫੀ ਹੈ, ਤੁਸੀਂ ਦੇਖ ਸਕਦੇ ਵੀ ਟਰਾਂਸਫਾਰਮ ਆਪਣਾ ਉੱਥੇ ਸਿੰਗਲ ਖੰਭੇ ਵਾਲਾ ਵੀ ਤੇ ਡਬਲ ਵਾਲਾ ਵੀ ਆ, ਦੋਵੇਂ ਨਹੀਂ ਦਿੰਦੇ। ਗਿਆਰਾਂ ਤੋਂ ਬਾਰਾਂ ਫੁੱਟ ਦੇ ਵਿੱਚ ਵਿੱਚ ਕੱਦ ਹੋਊਗਾ ਇਹਦਾ, ਕਿਉਂਕਿ ਜਿੱਥੇ ਮੈਂ ਫਿਰਦਾ ਇਹ ਦਸ ਫੁੱਟ ਤੇ ਇਹੀ ਉੱਚਾ ਤੇ ਇਹਦੋਂ ਉੱਚੀ ਵੀ ਖੜੀ ਹੈ ਮੱਕੀ। ਲੈ ਵੀ ਸੱਜਣੋ, ਆਹ ਸਾਰੀ ਆਪਣੀ ਆ ਮੱਕੀ, ਇਸੇ 'ਚੋਂ ਅੱਜ ਆਪਾਂ ਪੱਠੇ ਵੱਢਦੇ ਹਾਂ। ਇੱਧਰ ਵੀ ਮੱਕੀ ਖੜੀ ਆ, ਇਹ ਹੋਰ ਆਪਣੇ ਗੁਆਂਢੀਆਂ ਦੀ ਆ। ਇਹਨੂੰ ਹਵਾ ਪੈ ਗਈ ਥੋੜ੍ਹੀ ਜਿਹੀ, ਇਹ ਜ਼ਿਆਦਾ ਨਾਲ ਨਾਲ ਡਿੱਗ ਪਈ। ਹਵਾ ਤਾਂ ਆਪਣੀ ਮੱਕੀ ਨੂੰ ਵੀ ਪਈ ਆ, ਦੋ ਕੁ ਮਰਲੇ ਵੀ ਡਿੱਗੀ ਆ।
ਇੱਥੋਂ ਆਪਾਂ ਰਾਹ ਮੁੜ ਕੇ ਆਪਣੇ ਖੇਤ 'ਚ ਐਂਟਰੀ ਕਰ ਜਾਣੀ ਆ। ਓਏ ਆ ਸਕਾਰਪੀਓ ਵਿਚਾਲੇ ਲਾ ਦੀ। ਲੈ ਵੀ ਛੱਲੀ ਵੇਖੋ ਕਿਸਾਨ, ਬਹੁਤ ਸੋਹਣੀਆਂ ਛੱਲੀਆਂ ਚੱਕੀਆਂ ਮੱਕੀ ਨੇ, ਮੌਸਮ ਸਹੀ ਰਿਹਾ। ਇਹ ਆਪਣੀ ਸਬਜ਼ੀ, ਇਹ ਆਰਗੈਨਿਕ ਆ ਫੁੱਲ, ਨੂੰ ਕੁਛ ਨਹੀਂ ਪਾਇਆ ਪੋਇਆ ਰੇਹ ਰੂ। ਇੱਥੋਂ ਆਪਾਂ ਦਾਤਰੀ ਚੱਕ ਕੇ ਪੱਠੇ ਵੱਢਦੇ ਆ, ਵੱਢ ਕੇ ਪੱਠੇ ਤੇ ਕੰਮ ਓਕੇ ਕਰ ਲੈਂਦੇ ਆ। ਹੁਣ ਤੁਹਾਡਾ ਪਨੀਰੀ ਨੂੰ ਵੀ ਚੱਕਰ ਮਰਾ ਦਿੰਦੇ ਆ ਦਸ ਦੋਸਤੋ। ਲਓ ਜੀ, ਇਹ ਨਾ ਪਨੀਰੀ ਹੋ ਗਈ ਅੱਜ ਸੱਤ ਕੁ ਅੱਠ ਕੁ ਦਿਨਾਂ ਦੀ, ਅੱਠ ਨਹੀਂ ਹੋਊਗੀ, ਛੇ ਕੁ ਦਿਨਾਂ ਦੀ ਹੋਊਗੀ। ਤੇ ਆਪਾਂ ਬਸ ਵੀਹਾਂ ਪੱਚੀਆਂ ਕੁ ਦਿਨਾਂ ਦੀ ਪਨੀਰੀ ਲੱਗ ਜਾਣੀ ਆ। ਤੇ ਬਾਸਮਤੀ ਆ ਸਤਾਰਾਂ ਅਠਾਰਾਂ। ਤੇ ਪਨੀਰੀ ਐਂ ਆ ਵੀ ਬਾਹਲੀ ਇਹਨੂੰ ਯੂਰੀਆ ਨਹੀਂ ਪਾਉਂਦੇ, ਕਿਉਂਕਿ ਫਿਰ ਇਹ ਬਾਹਲੀ ਕੱਚੀ ਹੋ ਕੇ ਖਰਾਬ ਹੋ ਜੂਗੀ। ਇਹਨੇ ਆ ਜਦੋਂ ਹੁਮਸ ਵੱਜਦਾ ਪਨੀਰੀ, ਉਦੋਂ ਬਹੁਤ ਛੇਤੀ ਤਿਆਰ ਹੁੰਦੀ ਹੈ। ਤੇ ਇੱਥੇ ਮੱਕੀ 'ਚ ਹਵਾ ਨਹੀਂ ਲੱਗਦੀ ਕਿਸੇ ਪਾਸਿਓਂ ਵੀ, ਤੇ ਜਿਹੜਾ ਗੁੰਮ ਜਿਹਾ ਵੱਜਦਾ ਉਦੋਂ ਇਹ ਪਨੀਰੀ ਬਹੁਤ ਛੇਤੀ ਤਿਆਰ ਹੁੰਦੀ ਆ। ਜੇ ਇਹਨੂੰ ਆਪਾਂ ਰੇਹ ਪਾ ਪਾ ਕੇ ਕੱਚੀ ਕਰੀ ਜਾਵਾਂਗੇ ਤਾਂ ਫਿਰ ਇਹ ਜਿਹੜੀ ਫੱਟੀ ਨਹੀਂ ਬਣਦੀ। ਹੁਣ ਤੁਹਾਨੂੰ ਮੈਂ ਬੂਟਾ ਪੱਟ ਕੇ ਦਿਖਾਉਣਾ, ਹੁਣੇ ਤੋਂ ਹੀ ਇਹ ਗੁਲਾਈ ਬਣਨ ਲੱਗ ਪਈ। ਆਹ ਦੇਖੋ, ਆਹ ਫੱਟੀ ਪਨੀਰੀ ਦੀ ਹੁਣੇ ਤੋਂ ਬਣਨ ਲੱਗ ਪਈ। ਇਹਦਾ ਕਾਰਨ ਆ ਵੀ ਯੂਰੀਆ ਘੱਟ ਦੇ ਕੇ ਤਿਆਰ ਕਰਨੀ ਹੈ। ਜੇ ਇਹਨੂੰ ਆਪਾਂ ਯੂਰੀਆ ਦੇ ਤੀ, ਇਹ ਇੱਕਦਮ ਵੱਧ ਜੂਗੀ ਜ਼ਿਆਦਾ, ਤੇ ਤਿਆਰ ਇਹਨੇ ਵੀਹਾਂ ਦਿਨਾਂ 'ਚ ਹੀ ਹੋ ਜਾਣਾ ਹੁੰਦਾ, ਕਿਉਂਕਿ ਬਾਸਮਤੀ ਦਾ ਵਾਧਾ ਵਿਕਾਸ ਜ਼ਿਆਦਾ ਹੁੰਦਾ। ਜਿਹੜੀ ਆਹ ਚੀਜ਼ ਬਣ ਗਈ, ਫਿਰ ਇਹ ਆਪਣਾ ਝਾੜ 'ਤੇ ਵੀ ਅਸਰ ਕਰਦੀ ਆ। ਫੱਟੀ ਬਣਨੀ ਬਹੁਤ ਜ਼ਰੂਰੀ ਹੈ ਪਨੀਰੀ ਦੀ।
ਤੇ ਇਹ ਆਪਾਂ ਇਹ ਕੱਦੂ ਵਾਲੀ ਪਨੀਰੀ ਬੀਜੀ ਸੀ ਕੱਦੂ ਕਰਕੇ, ਤਾਂ ਕਰਕੇ ਪੈੜਾਂ ਦੇ ਨਿਸ਼ਾਨ ਵਿੱਚ ਤੁਹਾਨੂੰ ਦਿਖ ਜਾਣਗੇ, ਕਿਉਂਕਿ ਕੱਦੂ ਵਾਲੇ 'ਚ ਬੀਜ ਦਾ ਸਿੱਟਾ ਉਵੇਂ ਦੇਣਾ ਪੈਂਦਾ। ਦੋ ਤਰੀਕਿਆਂ ਨਾਲ ਬੀਜਦੇ ਸਾਡੇ, ਜਾਂ ਤਾਂ ਲਤੜ ਕੇ ਬੀਜਦੇ ਜਾਂ ਕੱਦੂ ਕਰਕੇ ਬੀਜਦੇ। ਕੱਦੂ ਵਾਲੇ 'ਚ ਪਨੀਰੀ ਪੀਲੀ ਨਹੀਂ ਹੁੰਦੀ, ਹੁਣ ਯਾਨੀ ਕਿ ਇਹ ਵਧੀਆ ਖੜੀ ਰਹਿੰਦੀ। ਅਤੇ ਜਿਹੜੀ ਦੂਜੀ ਉਹਦੇ 'ਚ ਸੰਭਾਵਨਾ ਹੋ ਜਾਂਦੀ ਕਿ ਨਵੇਂ ਨਵੇਂ ਥਾਂ 'ਤੇ ਬੀਜ ਗਏ ਤੇ ਉਹਦੇ ਦਿੱਕਤ ਪੈ ਜਾਂਦੀ ਹੈ। ਆਹ ਦੇਖੋ, ਵਧੀਆ ਪਨੀਰੀ ਖੜੀ ਆ। ਸੁਬਾਹ ਦਾ ਤਰੇਲ ਕਰਕੇ ਥੋੜ੍ਹੀ ਜਿਹੀ ਤੁਹਾਨੂੰ ਲੱਗਦਾ ਹੋਊਗਾ ਵੀ ਕਿਤੇ ਘੱਟ ਹਰੀ ਆ, ਪਰ ਇਹ ਹਰੀ ਬਹੁਤ ਜ਼ਿਆਦਾ ਆ, ਪਰ ਤਰੇਲ ਪਈ ਆ। ਬਾਕੀ ਇਹਨੂੰ ਹਜੇ ਬਾਰਾਂ ਤਰੇਟ ਵਗੈਰਾ ਕੱਲ੍ਹ ਪਾਇਆ ਇਹਨੂੰ, ਫੰਗੀਸਾਈਡ ਅਤੇ ਮੈਗਨੀਸ਼ੀਅਮ ਅਤੇ ਜਿੰਕ ਦੀ ਸਪਰੇਅ ਵਗੈਰਾ ਲੋਹੇ ਦੀ ਉਹ ਫਿਰ ਵੀ ਕਰ ਦੇਣੀ ਆਪਾਂ, ਭਾਵੇਂ ਜਿੰਨੀ ਕੁ ਮਰਜ਼ੀ ਕਾਲੀ ਹੋਵੇ, ਉਹ ਚੰਗੀ ਹੁੰਦੀ ਹੈ ਕੀਤੀ, ਕਿਉਂਕਿ ਪਨੀਰ 'ਚ ਕੋਈ ਘਾਟ ਨਹੀਂ ਹੋਣੀ ਚਾਹੀਦੀ, ਫਿਰ ਹੀ ਤੁਹਾਡੀ ਬਾਸਮਤੀ ਉਹ ਚੰਗਾ ਝਾੜ ਦਿੰਦੀ ਹੈ। ਅਤੇ ਬਾਕੀ ਤੁਹਾਨੂੰ ਮੱਕੀ ਇੱਧਰੋਂ ਵੀ ਵਿਊ ਦੇ ਦਿੰਦੇ ਹਾਂ। ਦੇਖੋ, ਛੱਲੀ ਤਾਂ ਬਹੁਤ ਸੋਹਣੀ ਚੱਕੀ ਆ ਮੱਕੀ ਨੇ। ਅਤੇ ਆਪਣੇ ਵਲੋਗ ਦੇਸੀ ਹੋਇਆ ਕਰਨਗੇ, ਮੰਨ ਲਓ ਖੇਤਾਂ ਵਾਲੀ ਜਾਂ ਕਿਤੇ ਹੋਰ ਕੰਮ ਕਾਜ ਵਾਲੇ, ਅਤੇ ਫਿਰ ਆਪਾਂ ਰੂਟੀਨ 'ਚ ਪਾਵਾਂਗੇ ਵਲੋਗ, ਅਤੇ ਤੁਸੀਂ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਿਆ ਕਰੋ। ਮੱਕੀ ਦੇ ਮੱਥੇ ਮੁੱਥੇ ਵਾਹ ਤੇ ਆ, ਕਿਉਂਕਿ ਇੱਕ ਅੱਧਾ ਪਾਣੀ ਲੱਗਣਾ ਹੁਣ, ਅਤੇ ਹਜੇ ਵੱਟਾਂ ਵੁੱਟਾਂ ਬਣਾਉਣੀਆਂ, ਬਣਾ ਕੇ ਵੱਟਾਂ ਵੁੱਟਾਂ ਦਸਾਂ ਦਿਨਾਂ 'ਚ ਤਿਆਰੀ ਹੋ ਜਾਣੀ ਝੋਨੇ ਦੀ। ਦਸ ਦੇ ਪੰਦਰਾਂ ਹੀ ਲੱਗ ਜਾਣੇ ਆ ਮੱਕੀ ਵੱਢਦਿਆਂ ਕਰਦਿਆਂ ਨੂੰ। ਪੰਦਰਾਂ ਦਿਨਾਂ 'ਚ ਪਨੀਰੀ ਤਿਆਰ ਹੋ ਕੇ ਅਤੇ ਇੱਥੇ ਬਾਸਮਤੀ ਲੱਗ ਜਾਣੀ ਆ। ਇਹ ਮੱਕੀ ਦੀ ਆਪਾਂ ਵਿਚਾਲੇ ਤੀਜੀ ਫਸਲ ਚੱਕਦੇ ਹਾਂ, ਚਾਰ ਵਾਸਤੇ ਹੁੰਦੀ ਇਹ, ਚਾਰ ਵਾਲਿਆਂ ਨੂੰ ਵਿਕ ਜਾਂਦੀ ਹੈ। ਤੇ ਆਹ ਆਪਣਾ ਟਿੱਬਾ ਤੁਸੀਂ ਦੇਖ ਸਕਦੇ ਹੋ, ਬੜਾ ਉੱਚਾ ਪਿਆ। ਚਲੋ ਠੀਕ ਹੈ ਮਿੱਤਰ ਪਿਆਰਿਓ, ਵਲੌਗ ਕਰਦਾ ਮੈਂ ਬੰਦ ਇੱਥੇ। ਧੰਨਵਾਦ ਸਭ ਦਾ।